ਦਿਲਜੀਤ ਦੀ ਫਿਲਮ ਵਾਸਤੇ ਤਾਂ ਰੋਕੋ ਵੀ ਰੋਕੋ, ਨਹੀਂ ਤਾਂ ਗਦਾਰ ਹੈ ਇਹ ਦੇਸ਼ ਦਾ। ਤੇ ਮੈਚ ਕਿਉਂਕਿ ਉਹਦੇ 'ਚ ਵੱਡੇ ਸਾਹਿਬ ਦਾ ਬੇਟਾ ਜਿਹੜਾ ਉਹ ਆਈਸੀਸੀ ਦਾ ਪ੍ਰਧਾਨ ਹੈ, ਬੀਸੀਸੀ ਬੀਸੀਸੀਆਈ ਵੀ ਉਹੀ ਦੇਖਦੇ ਨੇ, ਤਾਂ ਫਿਰ ਉਦੋਂ ਸੱਸਾ ਠੀਕ ਹੋ ਜਾਂਦਾ। ਉਦੋਂ ਉਦੋਂ ਪਹਿਲਗਾਮ ਭੁੱਲ ਜਾਂਦੇ ਨੇ, ਉਦੋਂ ਪੁਲਵਾਮਾ ਭੁੱਲ ਜਾਂਦੇ ਨੇ। ਸੋ ਉਹ ਤਾਂ ਮੈਚ ਅਹਿਮਦਾਬਾਦ ਮੈਚ ਕਰਾਇਆ ਨਹੀਂ ਕਰਾ ਜਦੋਂ ਹੁਣ ਵਰਲਡ ਕੱਪ ਹੋਇਆ ਸੀ।
ਅਨੁਰਾਗ ਠਾਕੁਰ ਕਹਿ ਰਹੇ ਨੇ ਕਿ ਬੀਸੀਸੀਆਈ ਅਗਰ ਕੋਈ ਸੀਰੀਜ਼ ਕਰਦੀ ਹੈ ਤੇ ਫਿਰ ਸਾਨੂੰ ਸੋਚਣਾ ਪੈਂਦਾ ਹੈ। ਅਸੀਂ pakistan ਦੇ ਨਾਲ ਕੋਈ ਵੀ દ્વિਪક્ષੀય ਸੀਰੀਜ਼ ਨਹੀਂ ਖੇਡਾਂਗੇ।
ਨਹੀਂ, ਫਿਰ ਆ ਮੈਚ ਤਿੰਨ ਤਿੰਨ ਟੀਮਾਂ ਖੇਡਣਗੀਆਂ ਕੱਲ ਨੂੰ, ਦੋਪਕਸ਼ੀ ਹੀ ਹੈ ਮੈਚ ਤਾਂ। ਜੇ ਦੋ ਪੱਖ ਜੇ ਜੇ ਕੋਈ ਸੀਰੀਜ਼ ਹੈ ਉਹ ਚ ਵੀ ਮੈਚ ਤਾਂ ਦੋ ਟੀਮਾਂ ਹੀ ਖੇਡਦੀਆਂ ਨੇ, ਕੱਲ ਨੂੰ ਮੈਚ ਉਹਨਾਂ ਨਾਲ ਹੈ। ਫਿਰ ਮੈਂ ਕਹਿੰਦਾ ਜਾਂ ਹਾਂ ਜਾਂ ਤਾਂ ਫਿਰ ਸਾਰਾ ਕੁਝ ਕਲੀਅਰ ਕਰ ਵੀ ਸਪੋਰਟਸ ਕਲਚਰ, ਕਿਉਂਕਿ ਸਾਡਾ ਤਾਂ ਕਲਚਰ ਵੀ ਸਾਂਝਾ ਹੈ। ਇੱਥੇ ਆ ਕੇ ਪਾਕਿਸਤਾਨੀ ਕਲਾਕਾਰ ਗਾਉਂਦੇ ਵੀ ਰਹੇ ਆ, ਹੈਨਾ, ਇੱਥੇ ਵਿਆਹਾਂ 'ਚ ਗਾ ਕੇ ਜਾਂਦੇ ਆ, ਆਰਫ ਆਰਿਫ ਲੋਹਾਰ ਹੋਰੀ। ਤੇ ਉਦੋਂ ਤਾਂ ਫਿਰ ਹਾਏ ਵੀ ਇਹ ਨਹੀਂ ਨਹੀਂ ਨਹੀਂ, ਇਹ ਸਾਨੂੰ ਸਾਡੇ ਨਾਲ ਕਰਦੇ ਆ ਮਜ਼ਾਕ। ਹੁਣ ਤੁਸੀਂ ਲੜ ਪੋ, ਹੁਣ ਤੁਸੀਂ ਠੀਕ ਹੋ ਜਾਓ, ਹੁਣ ਤੁਸੀਂ ਦੁਬਾਰਾ ਲੜ ਪੋ, ਹੁਣ ਤੁਸੀਂ ਠੀਕ ਹੋ ਜਾਓ। ਇਹਨਾਂ ਦੇ ਪਤਾ ਚਲਿਆ ਜਾਊਗਾ। ਦਸ ਲੱਖ ਬੰਦਾ ਸਾਡਾ ਮਰ ਗਿਆ ਜਿਸ ਵੇਲੇ ਪਾਰਟੀਸ਼ਨ ਹੋਈ, ਇਹਨਾਂ ਦਾ ਕੋਈ ਮਰਿਆ? ਨਾਨੇ ਨਾਨੀਆਂ ਸਾਡੇ ਮਰੇ। ਦਸ ਲੱਖ ਬੰਦਾ ਗੱਡੀਆਂ ਲਾਸ਼ਾਂ ਦੀ ਭਰ ਕੇ ਉਧਰੋਂ ਆਉਂਦੀਆਂ ਸੀ, ਗੱਡੀਆਂ ਲਾਸ਼ਾਂ ਦੀ ਭਰ ਕੇ ਉਧਰੋਂ ਜਾਂਦੀਆਂ। ਇੱਕ ਇੱਕ ਸਾਲ ਦਾ ਜਦੋਂ ਤੋਂ ਐਸਡੀਆਰਐਫ ਬਣਿਆ ਨਾ, ਇੱਕ ਇੱਕ ਸਾਲ ਦਾ ਗਵਰਨਮੈਂਟ ਨੇ ਕਿੰਨੇ ਪੈਸੇ ਭੇਜੇ ਤੇ ਕਿੰਨੇ ਖਰਚੇ ਆ ਪਏ ਨੇ। ਦੋ ਹਜ਼ਾਰ ਦਸ ਗਿਆਰਾਂ ਐਸਡੀਆਰਐਫ ਬਣਿਆ ਸੀ, ਚੁਰਾਸੀ ਕਰੋੜ ਰੁਪਇਆ ਆਇਆ, ਇੱਕ ਸੌ ਚੁਰਾਸੀ ਕਰੋੜ ਰੁਪਇਆ ਐਕਸਪੈਂਡੀਚਰ ਖਰਚ। ਦੋ ਹਜ਼ਾਰ ਗਿਆਰਾਂ ਬਾਰਾਂ ਇੱਕ ਸੌ ਇਕਹੱਤਰ ਕਰੋੜ ਰੁਪਇਆ ਆਇਆ, ਇੱਕ ਸੌ ਉਨਾਹਠ ਕਰੋੜ ਰੁਪਇਆ ਖਰਚ। ਦੋ ਹਜ਼ਾਰ ਬਾਰਾਂ ਤੇਰਾਂ ਦੋ ਸੌ ਬਹੱਤਰ ਕਰੋੜ ਰੁਪਇਆ ਆਇਆ, ਦਸ ਕਰੋੜ ਖਰਚ। ਬਾਰਾਂ ਤੇਰਾਂ ਦੀ ਗੱਲ ਕਰਦੇ ਹਾਂ, ਅਕਾਲੀ ਦਲ ਦੀ ਸਰਕਾਰ ਸੀ। ਤੇਰਾਂ ਚੌਦਾਂ ਇੱਕ ਸੌ ਚੁਰਾਨਵੇਂ ਆਇਆ, ਦੋ ਸੌ ਛੱਤੀ ਖਰਚ। ਚੌਦਾਂ ਪੰਦਰਾਂ ਦੋ ਸੌ ਤਿੰਨ ਆਇਆ, ਪੰਦਰਾਂ ਖਰਚ। ਪੰਦਰਾਂ ਸੋਲਾਂ ਇੱਕ ਸੌ ਛਿਆਲੀ ਆਇਆ, ਸੱਤ ਸੌ ਬਾਰਾਂ ਖਰਚ। ਸੋਲਾਂ ਸਤਾਰਾਂ ਤਿੰਨ ਸੌ ਆਇਆ, ਇੱਕ ਸੌ ਅਠੱਤਰ ਖਰਚ। ਸਤਾਰਾਂ ਅਠਾਰਾਂ ਤਿੰਨ ਸੌ ਪੰਦਰਾਂ ਆਇਆ, ਉਨਾਸੀ, ਕੈਪਟਨ ਸਾਹਿਬ ਸਰਕਾਰ ਹੈ। ਅਠਾਰਾਂ ਉੱਨੀ ਤਿੰਨ ਸੌ ਚੌਂਹਠ ਖਰ ਆਇਆ, ਅਠੱਤੀ ਖਰਚ। ਉੱਨੀ ਵੀਹ ਤਿੰਨ ਸੌ ਤੇਰਾਂ ਆਇਆ, ਇੱਕ ਸੌ ਤਰਾਨਵੇਂ ਖਰਚ। ਵੀਹ ਇੱਕੀ ਚਾਰ ਸੌ ਪੱਚੀ ਆਇਆ, ਸੱਤ ਸੌ ਸੱਤ ਖਰਚ। ਇੱਕੀ ਬਾਈ ਛੇ ਸੌ ਚੁਤਾਲੀ ਆਇਆ, ਛੇ ਸੌ ਇਕਾਹਠ ਖਰਚ। ਬਾਈ ਤੇਈ ਦੋ ਸੌ ਅੱਠ ਆਇਆ, ਇਕਾਹਠ ਇਕਾਹਠ ਕਰੋੜ ਖਰਚ। ਤੇਈ ਚੌਵੀ ਛੇ ਸੌ ਪੰਤਾਲੀ ਆਇਆ, ਚਾਰ ਸੌ ਇੱਕੀ ਖਰਚ। ਚੌਵੀ ਪੱਚੀ ਚਾਰ ਸੌ ਅਠਾਸੀ ਆਇਆ, ਸਤਾਈ ਕਰੋੜ ਖਰਚ। ਪੱਚੀ ਛੱਬੀ ਦੋ ਸੌ ਇਕਤਾਲੀ ਆਇਆ, ਇੱਕ ਸੌ ਚਾਲੀ ਖਰਚਿਆ, ਟੋਟਲ ਪੰਜ ਹਜ਼ਾਰ ਬਾਰਾਂ ਕਰੋੜ, ਪੰਜ ਹਜ਼ਾਰ ਬਾਰਾਂ ਸੀ ਆਰ, ਬਾ ਪੰਜ ਹਜ਼ਾਰ ਬਾਰਾਂ ਕਰੋੜ ਆਇਆ ਜਦੋਂ ਤੋਂ ਐਸਡੀਐਫ ਬਣੀ ਹੈ। ਇਹ ਸਾਢੇ ਸਾਢੇ ਬਾਰਾਂ ਵਾਲਾ ਤਾਂ ਊਈਂ ਮਾਰੀ ਜਾਂਦੇ ਇਹ ਗੱਲਾਂ, ਤੇ ਉਹ ਚੋਂ ਅਠੱਤੀ ਸੌ ਵੀਹ ਖਰਚਿਆ ਗਿਆ। ਆ ਸਾਰਾ ਐਸਡੀਆਰਐਫ ਦਾ ਜਦੋਂ ਤੋਂ ਬਣੀ ਹੈ, ਦਸ ਗਿਆਰਾਂ ਤੋਂ ਲੈ ਕੇ ਪੱਚੀ ਦਾ ਪੱਚੀ ਤੱਕ ਦਾ ਇਹ ਸਾਰਾ ਡਾਟਾ। ਗਵਰਨਮੈਂਟ ਨੇ ਕਿੰਨੇ ਭੇਜੇ? ਇਹ ਤਾਂ ਐਂ ਲੱਗਦਾ ਜਿਵੇਂ ਇੱਥੇ ਪੈਸੇ ਸੁੱਟ ਰੱਖੇ ਹੋਣ ਵੀ ਪੈਸੇ ਤਾਂ ਪਏ ਨੇ ਬਹੁਤ ਗਵਰਨਮੈਂਟ ਕੋਲੇ। ਇਹ ਬੀਜੇਪੀ ਵਾਲੇ, ਮੈਂ ਤਾਂ ਇਹ ਕਹਿਣਾ ਕਿ ਤੁਸੀਂ ਸਪੈਸ਼ਲ ਫੰਡ ਸਾਨੂੰ ਨਾ ਦਿਓ, ਕੋਈ ਗੱਲ ਨਹੀਂ, ਮੈਂ ਕੋਈ ਭੀਖ ਨਹੀਂ ਮੰਗਦਾ। ਸਾਡਾ ਜੀਐਸਟੀ ਦਾ ਪੈਸਾ ਦੇ ਦਿਓ, ਸਾਡਾ ਆਰਡੀਐਫ ਦਾ ਦੇ ਦਿਓ। ਸਾਰੀਆਂ, ਇਕੱਲਾ ਇਹ ਨਹੀਂ, ਸਾਰੀਆਂ ਸਰਕਾਰਾਂ ਦੇ ਰੋਕੇ ਹੋਏ ਨੇ। ਚਲੋ ਮੈਂ ਸੁਪਰੀਮ ਕੋਰਟ ਚੋਂ ਕੇਸ ਵਾਪਸ ਲੈ ਲੈਣਾ, ਮੈਨੂੰ ਪੈਸੇ ਜੇ ਕਹਿਣ ਪਹਿਲਾਂ ਵਾਪਸ ਲੈ ਲਾ, ਮੈਂ ਪਹਿਲਾਂ ਲੈ ਲਾਂ ਪੈਸੇ। ਇਹ ਤੋਂ ਪਹਿਲਾਂ ਸਾਡੇ ਨਾਲ ਮੁੱਕਰ ਗਏ ਕਹਿ ਕੇ ਆਰਡੀਐਫ ਦਾ ਪਹਿਲਾਂ ਵਿਧਾਨ ਸਭਾ ਦਾ ਐਕਟ ਪਾਸ ਕਰਕੇ ਲੈ ਆਏ, ਲੈ ਬਾਅਦ ਚ ਮੁੱਕਰ ਗਏ, ਹਜੇ ਤੱਕ ਜੀ ਖੜਾ। ਉਹ ਕਹਿੰਦੇ ਭਗਵੰਤ ਮਾਨ ਨੂੰ ਤੰਗ ਕਰਨਾ, ਤੰਗ ਪੈਸਾ ਰੋਕ ਕੇ ਕਰ ਲਵਾਂਗੇ। ਪੈਸਾ ਕਿਹਦਾ? ਉਹ ਪੈਸਾ ਪਬਲਿਕ ਦਾ ਹੈ, ਭਗਵੰਤ ਮਾਨ ਦਾ ਥੋੜੀ ਹੈ। ਪੈਸਾ ਪਬਲਿਕ ਦਾ ਹੈ, ਸਗੋਂ ਉਲਟਾ ਜਾਂਦਾ ਹੈ। ਪਬਲਿਕ ਕਹਿੰਦੀ ਹੈ ਯਾਰ ਕਮਾਲ ਹੈ, ਸਾਡੇ ਪੈਸੇ ਪੰਜਾਬ ਦੇ ਦਿੰਦੇ ਨਹੀਂ ਸਾਨੂੰ। ਸੋ ਇਸ ਕਰਕੇ ਇਹ ਗਲਤ ਫਹਿਮੀ ਚ ਨੇ ਕਿ ਭਗਵੰਤ ਮਾਨ ਨੂੰ ਪੈਸੇ ਨਾਲ ਤੰਗ ਕਰਕੇ, ਪੈਸਾ ਰੋਕ ਕੇ। ਪੰਜਾਬੀ ਹੈ ਜੀ, ਤੇ ਆਉਣ ਨਾ ਖਜ਼ਾਨੇ ਭਰਨ ਤੇ ਆ ਜਾਂਦੇ ਨੇ। ਪਰ ਮੈਂ ਇਸ ਤਰੀਕੇ ਨਾਲ ਖਰਚ ਰਿਹਾ ਕਿ ਜਿੰਨੇ ਪੈਸੇ ਆਉਣ, ਇੱਕ ਰੁਪਈਆ ਸਵਾ ਸਵਾ ਰੁਪਈਆ ਬਣਾ ਕੇ ਅਸੀਂ ਲਾਈਏ। ਔਰ ਮੈਂ ਤੁਹਾਨੂੰ ਡੇਟਾਂ ਦੱਸਦੀ ਹਾਂ ਕਿ ਇੰਨੀ ਤਰੀਕ ਤੱਕ ਸਫਾਈ ਦਾ ਕੰਮ ਸ਼ੁਰੂ ਹੋ ਜਾਊਗਾ, ਇੰਨੀ ਤਰੀਕ ਤੱਕ ਟੀਕਾਕਰਨ ਖਤਮ ਹੋ ਜਾਊਗਾ, ਇੰਨੀ ਤਰੀਕ ਤੱਕ ਲੋਕਾਂ ਨੂੰ ਉਹਨਾਂ ਦੀਆਂ ਫਸਲਾਂ, ਘਰਾਂ ਦੇ ਨੁਕਸਾਨ ਦੇ ਪੈਸੇ ਮਿਲਣ ਲੱਗ ਜਾਣਗੇ ਤੇ ਦੀਵਾਲੀ ਤੋਂ ਪਹਿਲਾਂ ਦੀਆਂ ਡੇਟਾਂ ਮਤਲਬ ਹੋ ਜਾਣ।
ਸਰ, ਕੇਂਦਰ ਸਰਕਾਰ ਦੇ ਮੰਤਰੀ ਵੀ ਤਹਿਤ ਤੁਸੀਂ ਸ਼ੁਰੂਆਤ ਕੀਤੀ ਹੈ ਉਹਦੀ ਨੋਟੀਫਿਕੇਸ਼ਨ ਹਾਲੇ ਤੱਕ ਨਹੀਂ ਆਈ।
ਉਹ ਜੀ ਕਰਤਾ ਜੀ ਸਾਰਾ ਕੁਝ, ਕਿਰਪਾ ਕਰਕੇ ਸਾਰਾ ਕੁਝ ਹੋ ਗਿਆ ਜੀ। ਉਹਦੇ ਚ ਨੋਟੀਫਿਕੇਸ਼ਨ ਦੀ ਕੋਈ ਲੋੜ ਨਹੀਂ, ਕੈਬਨਿਟ ਚ ਬੁਲਾ ਕੇ ਪਾਸ ਕਰਤਾ ਸੀ ਆਲਰੇਡੀ, ਕੈਬਨਿਟ ਚੋਂ ਪਾਸ ਕਰਤਾ। ਜੇ ਜਿਹਦਾ ਖੇਤ ਉਹਦੀ ਰੇਤ। ਜੇ ਕਿਸੇ ਨੂੰ ਟਰੈਕਟਰ ਟਰਾਲੀ ਚਾਹੀਦੀ ਹੈ ਜਾਂ ਜੇਸੀਬੀ ਚਾਹੀਦੀ, ਅੱਜ ਮੈਂ ਤੁਹਾਨੂੰ ਕਹਿਤਾ ਵੀ ਹਰੇਕ ਪਿੰਡ ਜੇਸੀਬੀ ਭੇਜਾਂਗੇ, ਟਰੈਕਟਰ ਟਰਾਲੀ ਵੀ ਭੇਜਾਂਗੇ,
ਇਹ ਸਭ ਜਿਹੜੀ ਤੁਸੀਂ ਸਫਾਈ ਹੈ, ਪਿੰਡ ਦੀ ਸਫਾਈ ਕਰ ਰਹੇ ਹੋ, ਖੇਤਾਂ ਦੇ ਵਿੱਚ ਵੀ?
ਆਫਲਾਈਨ
ਸਾਰਾ ਕੁਝ ਜੀ, ਸਾਰਾ ਕੁਝ ਹੈ ਜੀ। ਨਹੀਂ ਕੋਈ ਪਿੰਡਾਂ ਪਿੰਡ ਚ ਹੋ ਜਾਂਦਾ।
ਨੁਕਸਾਨ ਦੇ ਬੱਚਿਆਂ ਦੇ ਪੰਜਾਬ ਵਾਸੀਆਂ
ਨਹੀਂ ਨਹੀਂ, ਬੈਕ ਟੂ ਨਾਰਮਲ ਆ ਗਏ ਬਹੁਤ ਸਾਰੇ ਸਕੂਲ। ਨਹੀਂ ਨਹੀਂ, ਬਸ ਬਹੁਤ ਸਾਰੇ ਸਕੂਲ ਤਾਂ ਬੈਕ ਟੂ ਨਾਰਮਲ ਆ ਗਏ, ਪਰ ਜਿੱਥੇ ਜਿੱਥੇ ਕੋਈ ਤਰੇੜਾਂ ਪੈ ਗਈਆਂ ਕਰੀਆਂ, ਉਹ ਨਾਲ ਦੀ ਨਾਲ ਅਸੀਂ ਜੰਗੀ ਪੱਧਰ ਤੇ ਕੰਮ ਸ਼ੁਰੂ ਕਰਕੇ ਸਕੂਲ ਚਲਾਵਾਂਗੇ। ਪਹਿਲਾਂ ਸਕੂਲ, ਮੁਹੱਲਾ ਕਲੀਨਿਕ, ਪਹਿਲਾਂ ਮੁਹੱਲਾ ਕਲੀਨਿਕ ਹੈਗੇ ਹੀ ਨੇ, ਤੇ ਬਾਅਦ ਚ ਸਾਡਾ ਧਿਆਨ ਹੋਊਗਾ ਡਿਜ਼ੀਜ਼ ਨਾ ਫੈਲੇ ਕੋਈ।
ਸਰ, ਜੇ ਬਿਜਲੀ ਦੀ ਗੱਲ ਕਰਦੇ ਹੋ ਤੁਸੀਂ, ਕੋਈ
ਸੀਐਮ ਸਾਹਿਬ, ਕੇਂਦਰ ਸਰਕਾਰ ਦੇ ਮੰਤਰੀ ਕਈ ਪੰਜਾਬ ਦੇ ਦੌਰੇ ਤੇ ਨੇ, ਅਹ ਉੱਥੇ ਵੀ ਭਾਜਪਾ ਦੇ ਦਲਾਲ ਨਜ਼ਰ ਆਉਂਦੇ ਨੇ। ਤੁਹਾਨੂੰ ਨਹੀਂ ਲੱਗਦਾ ਕਿ ਸੂਬਾ ਸਰਕਾਰ ਦੇ ਮੰਤਰੀ ਨਾਲ ਹੋਣੇ ਸਹੀ ਦੌਰੇ ਕਰ?
ਉਹਨਾਂ ਨੂੰ ਪੰਜਾਬ ਦਾ ਦੌਰਾ ਕਰਨ ਦੇ ਦੌਰੇ ਪੈ ਰਹੇ ਨੇ, ਠੀਕ ਹੈ ਨਾ? ਆ ਜਾਣ, ਆ ਕੇ ਦੇਖ ਜਾਣ। ਜਾਂਦੇ ਆ ਸਾਡੇ ਮੰਤਰੀ, ਜਾਂਦੇ ਵੀ ਆ ਜਿੱਥੇ ਹੁੰਦੇ। ਹੁਣ ਆ ਕੇ ਫੋਟੋ ਖਿਚਾ ਕੇ ਜਾਣਾ ਤਾਂ ਫਿਰ ਤਾਂ ਕੀ ਫਾਇਦਾ?
ਤਾਂ ਜਿਸ ਨੇ ਐਲ ਮੁਰਗਨ ਜਿਹੜੇ ਸੀ ਉਹ ਪੰਜਾਬ ਆਏ ਨੇ, ਉਹ ਇਹ ਗੱਲ ਕਹਿ ਰਹੇ ਨੇ, ਕਹਿੰਦੇ ਕਿ ਅਸੀਂ ਫੋਟੋਆਂ ਖਿਚਾਉਣ ਨਹੀਂ ਹੁੰਦੇ, ਇਹ ਮੌਕਾ ਰਾਜਨੀਤੀ ਦਾ ਨਹੀਂ, ਲੋਕਾਂ ਦੀ ਮਦਦ ਕਰਨ ਦਾ ਹੈ। ਜੇ ਉਹਨਾਂ ਦੇ ਬਿਆਨ ਨੇ, ਉਹਨਾਂ ਦੇ ਸਟੇਟਮੈਂਟ ਐਲ ਮੁਰਗਨ ਜੋ ਕਿ ਅਹ, ਆਪਣੇ ਬ੍ਰੌਡਕਾਸਟਿੰਗ ਮਿਨਿਸਟਰ ਨੇ ਕੇਂਦਰੀ
ਇਹਨਾਂ ਦੇ ਇਹਨਾਂ ਦੇ ਨਹੀਂ, ਫਿਰ ਕੀ ਕਰਨਾ, ਕੀ ਕਰਨਾ? ਜੇ ਫੋਟੋ ਨਹੀਂ ਖਿੱਚਦੇ ਚਲੋ, ਤੇ ਫਿਰ ਉਹ ਕੀ ਕਰ ਕੀ ਅਨਾਉਂਸ ਕੀਤਾ ਉਹਨਾਂ ਨੇ?
ਉਹ ਕਹਿੰਦੇ ਕਿ ਅਸੀਂ ਇੱਥੋਂ ਜਾ ਕੇ ਰਿਪੋਰਟ ਦਵਾਂਗੇ।
ਹਾਂ, ਉਹ ਇੱਥੋਂ ਹਾਂ ਇੱਥੋਂ ਜਾ ਕੇ ਰਿਪੋਰਟ ਦੇ ਦਿੰਦੇ ਨੇ, ਫਿਰ ਜਾ ਕੇ ਰਿਪੋਰਟ ਦੇ ਦਿਓ ਭਾਈ। ਪਹਿਲਾਂ ਸ਼ਿਵਰਾਜ ਚੌਹਾਨ ਨੇ ਰਿਪੋਰਟ ਦਿੱਤੀ, ਉਹ ਗੋਡੇ ਗੋਡੇ ਪਾਣੀ 'ਚ ਫੋਟੋਆਂ ਖਿਚਾ ਕੇ ਚਲਾ ਗਿਆ, ਕਹਿੰਦਾ ਜਾ ਕੇ ਦਿੱਲੀ ਰਿਪੋਰਟ ਦੇਣਾ। ਕੀ ਰਿਪੋਰਟ ਦੇ ਗਈ ਜੀ? ਪ੍ਰਧਾਨ ਮੰਤਰੀ ਆਇਆ, ਸੋਲਾਂ ਸੌ ਕਰੋੜ ਰੁਪਏ ਦੇ ਦਿੰਦੇ।
मतलब ये लगता है कि बारह हजार करोड़ का जो बात हुई थी, तो स्पेशल प्रोजेक्ट आप लोग जो बार बार उसको डाइवर्ट करने के लिए ये चीजें लाई थी ताकि आप लोग।
ਮਤਲਬ ਬੀਜੇਪੀ ਇਸ ਗੱਲ ਤੇ ਰਾਜਨੀਤੀ ਕਰਦੀ ਹੈ, ਰਾਜਨੀਤੀ ਨਾ ਕਰੋ ਇਸ। ਮੈਂ ਤੁਹਾਨੂੰ ਕਹਿ ਕਿ ਇਦਾਂ ਭਗਵੰਤ ਮਾਨ ਨੂੰ ਪੈਸਿਆਂ ਦੀ ਸ਼ਾਰਟੇਜ ਕਰਕੇ ਜਾਂ ਕੋਈ ਨਹੀਂ ਤੁਸੀਂ ਡਰਾ ਸਕਦੇ। ਪੰਜਾਬ ਵਾਸਤੇ ਮੈਂ ਕਦੇ ਮੈਂ ਭੀਖ ਨਹੀਂ ਮੰਗਦਾ, ਪੰਜਾਬ ਹੱਕ ਮੰਗਦਾ। ਪੰਜਾਬ ਦੀਆਂ ਕੁਰਬਾਨੀਆਂ ਦੇਖੋ ਨਾ, ਨੱਬੇ ਪਰਸੈਂਟ ਕੁਰਬਾਨੀਆਂ ਆਜ਼ਾਦੀ ਆਜ਼ਾਦੀ ਵਾਸਤੇ ਕੀਤੀਆਂ। ਜਦੋਂ ਪਸ਼ੂਆਂ ਨੂੰ ਖਾਣ ਵਾਲੀ ਕਣਕ ਜਿਹੜੀ ਹੈ ਉਹ ਜਦੋਂ ਬੰਦੇ ਖਾਂਦੇ ਸੀ, ਜਦੋਂ ਸਾਨੂੰ ਸਾਡੇ ਕੋਲੇ ਖਾਣ ਕਣਕ ਬਾਹਰੋਂ ਮੰਗਾਉਣੀ ਪੈਂਦੀ ਸੀ, ਹਰੀ ਕ੍ਰਾਂਤੀ ਕਰਕੇ ਧਰਤੀ ਖਰਾਬ ਕਰ ਲਈ ਸੀ ਆਪਣੀ, ਪਾਣੀ ਥੱਲੇ ਲੈ ਕੇ ਛੇ ਸੌ ਫੁੱਟ, ਪਰ ਅਸੀਂ ਦੇਸ਼ ਦੇ ਅੰਨ ਦੇ ਭੰਡਾਰ।
ਸੀਐਮ ਸਾਹਿਬ,
ਜਦੋਂ ਦੇਸ਼ ਤੇ ਸੰਕਟ ਆਇਆ ਪੰਜਾਬ ਨਾਲ ਖੜਾ। ਹੁਣ ਪੰਜਾਬ ਦੇ ਸੰਕਟ ਦੇਸ਼ ਨਾਲ ਕਿਉਂ ਨਹੀਂ ਖੜਦਾ? ਆ ਕੇ ਫੋਟੋਆਂ ਖਿਚਾ ਕੇ ਚਲੇ ਜਾਂਦੇ ਨੇ।
ਸੀਐਮ ਸਾਹਿਬ, ਤੁਸੀਂ ਪੰਤਾਲੀ ਦਿਨ ਦਾ ਟਾਰਗੇਟ ਹੈ ਤੇ ਸੈਂਟਰ ਪੈਸਾ ਦੇ ਨਹੀਂ ਰਿਹਾ, ਕੀ ਸਫੀਸ਼ੀਐਂਟ ਪੈਸਾ ਹੈਗਾ ਕਿ ਆਪਾਂ ਆਉਣ ਵਾਲੇ
ਤੁਸੀਂ ਫਿਕਰ ਨਾ ਕਰੋ। ਮੈਂ ਕਦੇ ਸਾਢੇ ਤਿੰਨ ਸਾਲ ਹੋ ਗਏ, ਨੌਕਰੀਆਂ ਵੀ ਪਚਵੰਜਾ ਹਜ਼ਾਰ ਦਿੱਤੀ, ਬਿਜਲੀ ਵੀ ਆਉਣ ਸਾਰ ਫ੍ਰੀ ਕਰਤੀ ਸੀ, ਠੀਕ ਹੈ ਨਾ? ਪਾਣੀ ਵੀ ਜਿਹੜਾ ਕੱਸੀਆਂ ਦਾ ਪਾਈਪਾਂ ਪਾ ਪਾ ਕੇ ਟੇਲਾਂ ਤੱਕ ਪਹੁੰਚਾਤਾ, ਚਾਲੀ ਚਾਲੀ ਸਾਲ ਪਾਣੀ ਪਹੁੰਚਿਆ ਨਹੀਂ ਸੀਗਾ। ਐਸ ਐਸ ਐਫ ਵੀ ਨਵੀਂ ਬਣਾ ਲਈ, ਠੀਕ ਹੈ ਨਾ? ਹੋਰ ਕਿੰਨੀਆਂ ਸਹੂਲਤਾਂ ਲੋਕਾਂ ਦੇ ਦਿੱਤੀਆਂ। ਕਦੇ ਮੈਂ ਕਿਹਾ ਖਜ਼ਾਨਾ ਖਾਲੀ ਵੀ ਖਜ਼ਾਨਾ ਖਾਲੀ ਨਾ, ਨੀਅਤ ਸਾਫ਼ ਹੋਣੀ ਚਾਹੀਦੀ ਹੈ, ਖਜ਼ਾਨੇ ਭਰੇ ਰਹਿੰਦੇ।
ਤਾਂ ਗੰਨੇ ਦਾ ਚਾਰ ਜਾਂ ਸਾਲ ਨਾਲੋਂ ਜ਼ਿਆਦਾ ਕਰ ਦਿੱਤਾ ਹੈ, ਕਿੰਨੇ ਕੁ ਕਿਸਾਨਾਂ ਨੂੰ ਫਾਇਦਾ ਹੋਇਆ?
ਜਦੋਂ ਹੁਣ ਜਦੋਂ ਜਿੰਨਾ ਵੀ ਗੰਨਾ ਦਾ ਕਾਸ਼ਤਕਾਰ ਹੈ, ਦੇਸ਼ ਦਾ ਸਭ ਤੋਂ ਵੱਧ ਰੇਟ ਪੰਜਾਬ 'ਚ, ਤੇ ਫਾਇਦਾ ਹੁੰਦਾ ਹੀ ਹੋਊਗਾ ਆਬਵੀਅਸਲੀ। ਜਦੋਂ ਸਭ ਤੋਂ ਵੱਧ ਰੇਟ ਹੀ ਇੱਥੇ ਹੈ ਤਾਂ ਜਿੰਨਾ ਵੀ ਪ੍ਰੋਡਕਸ਼ਨ ਹੁੰਦੀ ਹੈ ਜਾਂ ਉਹ 'ਚੋਂ ਜੋ ਜੋ ਰਸ ਨਿਕਲਦਾ ਹੈ ਜਿੰਨਾ ਵੀ, ਤੇ ਮਿੱਲਾਂ ਨੂੰ ਮੈਂ ਕਿਹਾ ਤੁਸੀਂ ਇਹਨੇ ਪੈਸੇ ਕਲੀਅਰ ਕਰੋ, ਬਹੁਤ ਸਾਰੇ ਪੈਸੇ ਵੀ ਕਲੀਅਰ ਕਰਾਏ। ਸੋ ਇਸ ਕਰਕੇ ਅਸੀਂ ਕਿਸੇ ਦਾ ਹੱਕ ਨਹੀਂ ਮਾਰਦੇ, ਕਿਸੇ ਗਰੀਬ ਦਾ ਹੱਕ ਨਹੀਂ ਮਾਰਦੇ, ਤੇ ਚਾਹੇ ਦੁਕਾਨਦਾਰ ਹੈ, ਚਾਹੇ ਮਜ਼ਦੂਰ ਹੈ, ਚਾਹੇ ਕਿਸਾਨ ਹੈ, ਸਾਡੇ ਲਈ ਸਭ ਇੱਕ ਬਰਾਬਰ ਨੇ, ਤਾਂ ਕਿ ਕਿਸੇ ਦੀ ਰੋਟੀ ਨਾ ਰੁਕੇ, ਕਿਸੇ ਦਾ ਚੁੱਲ੍ਹਾ ਨਾ ਬੁਝੇ, ਇਹ ਸਾਡਾ ਮੇਨ ਮਕਸਦ ਹੈ। ਤੇ ਪੰਜਾਬ ਹਮੇਸ਼ਾ ਤੁਸੀਂ ਜਿੰਨੇ ਵੀ ਜੇ ਤੁਸੀਂ ਦੇਖੋਗੇ ਕੋਈ ਜਿਹੜੇ ਚੰਗੇ ਸਟੈਂਡਰਡ ਦੇ ਪੱਤਰਕਾਰ ਨੇ ਉਹਨਾਂ ਨੇ ਕੀਤੇ ਹੋਏ ਨੇ। ਪਿਛਲੇ ਦਿਨੀ ਮੈਂ ਰਵੀਸ਼ ਕੁਮਾਰ ਦਾ ਦੇਖ ਰਿਹਾ ਸੀਗਾ, ਉਹਦੇ ਕੀਤਾ ਕਿ ਉਹ ਜੋ ਕਿਸ਼ਤੀਆਂ ਬਣਾਈਆਂ, ਪ੍ਰਿਤਪਾਲ ਸਿੰਘ ਨੇ, ਮੈਂ ਵੀ ਗੱਲ ਕੀਤੀ ਉਹਨਾਂ ਨਾਲ ਕਿ ਸੌ ਕਿਸ਼ਤੀਆਂ ਬਣਾ ਕੇ ਦੇਤੀਆਂ, ਤੇ ਕਹਿੰਦਾ ਹੋਰ ਲੈ ਜਾਓ ਬਣਾ ਕੇ ਜਿਹਨੇ ਲੈਣੀ ਲੈ ਕੇ ਲੈਣੀ ਹੈ। ਤੇ ਉਹਨੇ ਆਪਣਾ ਰੇਲਵੇ ਦਾ ਕੰਟਰੈਕਟ ਰੋਕ ਲਿਆ, ਉਹ ਰੇਲ ਕੋਚ ਫੈਕਟਰੀ ਦੇ ਨੇੜੇ ਆ, ਉਹਨਾਂ ਵਾਸਤੇ ਕਲਪੁਰਜੇ ਬਣਾਉਂਦੇ ਆ। ਸੋ ਅਸੀਂ ਉਹ ਲੋਕ ਆ ਜਿਹੜੇ ਆਪਣਾ ਸਭ ਕੁਝ ਨਿਸ਼ਾਵਰ ਕਰਦੇ। ਸੋ ਇਦਾਂ ਦੀ ਕੋਈ ਪ੍ਰੋਬਲਮ ਨਹੀਂ ਹੋਣੀ ਕਿ ਪੈਸੇ ਘੱਟ ਗਏ ਜਾਂ ਕੋਈ ਹੋਰ। ਤੇ ਸੌ ਕਰੋੜ ਰੁਪਏ ਦਾ ਮੈਂ ਤੁਹਾਨੂੰ ਬਜਟ ਦਾ ਸਾਰਾ ਦੱਸਤਾ, ਤੇ ਹੋਰ ਚਾਹੀਦੇ ਹੋਏ ਨਾਲ ਦੀ ਨਾਲ ਹੋਰ ਕੱਢ ਲਓ, ਕੋਈ ਗੱਲ ਨਹੀਂ। ਇਧਰੋਂ ਉਧਰੋਂ ਜਿਵੇਂ ਸਪੋਰਟਸ ਹੈ, ਸਪੋਰਟਸ ਵਾਸਤੇ ਅਸੀਂ ਬਜਟ ਰੱਖਿਆ ਹੋਇਆ ਸੀ। ਹੁਣ ਗਰਾਊਂਡ ਵੀ ਜਿਹੜੇ ਨੇ ਉਹਨਾਂ ਨੂੰ ਪਾਣੀ ਭਰ ਗਿਆ, ਗਰਾਊਂਡ ਕਹਾਂ ਕਿੱਥੇ ਗਰਾਊਂਡ ਜਿਹੜੇ ਨੇ ਉਹ ਉੱਚੇ ਨੀਵੇਂ ਹੋ ਗਏ ਹੋਣੇ, ਉਹਨਾਂ ਨੂੰ ਉਹਨਾਂ ਨੂੰ ਵੀ ਠੀਕ ਕਰਨ ਵਾਸਤੇ ਸਪੋਰਟ ਕੋਟੇ ਚੋਂ ਲੈ ਲਾਂਗੇ, ਠੀਕ ਹੈ ਨਾ। ਨਰੇਗਾ ਦੀਆਂ ਦਿਹਾੜੀਆਂ, ਨਰੇਗਾ ਦਾ ਜਿਹੜਾ ਉਹ ਉਹਨਾਂ ਨੂੰ ਲਾਓ ਕੰਮ ਤੇ, ਨਾਲੇ ਉਹਨਾਂ ਨੂੰ ਕੰਮ ਮਿਲੂਗਾ ਤੇ ਨਾਲੇ ਜਿਹੜਾ ਨਰੇਗਾ ਦਾ ਪੈਸਾ ਇਸਤੇਮਾਲ ਹੋਊ। ਸੋ ਜੇ ਕਰਨਾ ਹੋਵੇ ਇਸਤੇਮਾਲ ਤਾਂ ਤਾਂ ਜੋ ਮਰਜ਼ੀ ਹੈ, ਤੁਹਾਡੇ ਕੋਲ ਸਾਰਾ ਬਹੁਤ ਸਮਾਨ। ਜੇ ਤੁਸੀਂ ਘਰੋਂ ਹੀ ਘਰੇ ਹੀ ਲੈ ਕੇ ਜਾਣੇ ਨੇ ਜਾਂ ਫਿਰ ਗੋਲਕਾਂ ਚੋਂ ਲੈ ਕੇ ਆਉਣੇ ਨੇ, ਫਿਰ ਤੁਹਾਡੀ ਮਰਜ਼ੀ ਹੈ ਵੀ ਕੀ ਪਤਾ ਗੋਲਕ ਚੋਂ ਕੱਢੇ ਕਿੰਨੇ ਸੀ, ਦਿੱਤੇ ਕਿੰਨੇ ਨੇ। ਇਹ ਤਾਂ ਹੁਣ ਇਹ ਤਾਂ ਹੁਣ ਸਾਰੀ ਗੱਲ ਹੀ ਕਲੀਅਰ ਹੋ ਗਈ ਨਾ ਹੁਣ ਵੀ ਐਸਜੀਪੀਸੀ ਤੇਲ ਵਾਸਤੇ ਆਰਡਰ ਕਰ ਰਹੀ ਹੈ, ਉਹ ਕਹਿੰਦਾ ਮੈਂ ਤੇਲ ਦੇ ਕੇ ਜਾਊਂਗਾ ਅੱਜ। ਐਸਾ ਤੇਲ ਦਿੱਤਾ ਇਹਨਾਂ ਨੇ ਪਹਿਲਾਂ ਵੀ ਪੰਜਾਬ ਨੂੰ ਨਾ, ਮਤਲਬ ਹਜੇ ਤੱਕ ਪੰਜਾਬ ਠੀਕ ਨਹੀਂ ਹੋਇਆ। ਸੋ ਇਹਨਾਂ ਤੇ ਮੈਂ ਕਹਿੰਦਾ ਯਕੀਨ ਨਾ ਕਰਿਓ, ਇਹ ਇਹ ਇਹਨਾਂ ਨੂੰ ਆਪਦੀ ਜੇਬ ਚੋਂ ਨਹੀਂ ਪੈਸੇ ਕੱਢਣੇ ਆਉਂਦੇ, ਕਿਉਂਕਿ ਮੁਰਗੀ ਜਿੰਨੀ ਮੋਟੀ ਹੋ ਜਾਂਦੀ ਹੈ ਅੰਡਾ ਉਨਾ ਹੀ ਛੋਟਾ ਹੋ ਜਾਂਦਾ। ਸੋ ਜਿੰਨੇ ਕਿਉਂਕਿ ਉਸ ਖੁਰਾਕ ਨੂੰ ਆਪ ਡਾਈਜੈਸਟ ਕਰਨ ਲੱਗ ਜਾਂਦੀ ਹੈ ਉਹਦੀ ਬਾਡੀ। ਸੋ ਇਹਨਾਂ ਦੀਆਂ ਜੇਬਾਂ ਵਨ ਵੇ ਨੇ, ਉਹਨਾਂ 'ਚ ਪੈਸੇ ਜਾ ਸਕਦੇ ਨੇ ਚਿਰਾਪੂੰਜੀ ਦੇ ਬੱਦਲਾਂ ਵਾਂਗੂ, ਪਰ ਨਿਕਲ ਨਹੀਂ ਨਿਕਲਣ ਵਾਸਤੇ ਗੋਲਕਾਂ 'ਚ ਪੈਣਾ। ਮੈਂ ਕਦੇ ਸਾਢੇ ਤਿੰਨ ਸਾਲ ਹੋ ਗਏ, ਨੌਕਰੀਆਂ ਵੀ ਪਚਵੰਜਾ ਹਜ਼ਾਰ ਦਿੱਤੀਆਂ, ਬਿਜਲੀ ਵੀ ਆਉਣ ਸਾਰ ਫ੍ਰੀ ਕਰਤੀ ਸੀ, ਠੀਕ ਹੈ ਨਾ। ਪਾਣੀ ਵੀ ਜਿਹੜਾ ਕੱਸੀਆਂ ਦਾ ਪਾਈਪਾਂ ਪਾ ਪਾ ਕੇ ਟੇਲਾਂ ਤੱਕ ਪਹੁੰਚਾਤਾ, ਚਾਲੀ ਚਾਲੀ ਸਾਲ ਪਾਣੀ ਪਹੁੰਚਿਆ ਨਹੀਂ ਸੀਗਾ। ਐਸ ਐਸ ਐਫ ਵੀ ਨਵੀਂ ਬਣਾ ਲਈ, ਠੀਕ ਹੈ ਨਾ। ਹੋਰ ਕਿੰਨੀਆਂ ਸਹੂਲਤਾਂ ਲੋਕਾਂ ਨੂੰ ਦਿੱਤੀਆਂ। ਕਦੇ ਮੈਂ ਕਿਹਾ ਖਜ਼ਾਨਾ ਖਾਲੀ ਵੀ ਖਜ਼ਾਨਾ ਖਾਲੀ ਨਾ, ਨੀਅਤ ਸਾਫ਼ ਹੋਣੀ ਚਾਹੀਦੀ ਹੈ, ਖਜ਼ਾਨੇ ਭਰੇ ਨੇ।
ਤਾਂ ਗੰਨੇ ਦਾ ਚਾਰ ਸੌ ਪੱਚੀ ਸਾਲ ਨਾਲੋਂ ਜ਼ਿਆਦਾ ਹਿੱਸਾ ਹੈ, ਕਿੰਨੇ ਕੁ ਕਿਸਾਨਾਂ ਨੂੰ ਉਹਦਾ ਫਾਇਦਾ ਹੋਇਆ ਗੰਨਾ?
ਜਦੋਂ ਹੁਣ ਜਦੋਂ ਜਿੰਨਾ ਵੀ ਗੰਨਾ ਦਾ ਕਾਸ਼ਤਕਾਰ ਹੈ, ਦੇਸ਼ ਦਾ ਸਭ ਤੋਂ ਵੱਧ ਰੇਟ ਪੰਜਾਬ 'ਚ, ਤੇ ਫਾਇਦਾ ਹੁੰਦਾ ਹੀ ਹੋਊਗਾ ਆਬਵੀਅਸਲੀ, ਜਦੋਂ ਸਭ ਤੋਂ ਵੱਧ ਰੇਟ ਹੀ ਇੱਥੇ ਹੈ ਤਾਂ ਜਿੰਨਾ ਵੀ ਪ੍ਰੋਡਕਸ਼ਨ ਹੁੰਦੀ ਹੈ ਜਾਂ ਉਹ 'ਚੋਂ ਜੋ ਜੋ ਰਸ ਨਿਕਲਦਾ ਹੈ ਜਿੰਨਾ ਵੀ, ਤੇ ਮਿੱਲਾਂ ਨੂੰ ਮੈਂ ਕਿਹਾ ਤੁਸੀਂ ਇਹਦੇ ਪੈਸੇ ਕਲੀਅਰ ਕਰੋ, ਬਹੁਤ ਸਾਰੇ ਪੈਸੇ ਵੀ ਕਲੀਅਰ ਕਰਾਏ। ਸੋ ਇਸ ਕਰਕੇ ਅਸੀਂ ਕਿਸੇ ਦਾ ਹੱਕ ਨਹੀਂ ਮਾਰਦੇ, ਕਿਸੇ ਗਰੀਬ ਦਾ ਹੱਕ ਨਹੀਂ ਮਾਰਦੇ, ਤੇ ਚਾਹੇ ਦੁਕਾਨਦਾਰ ਹੈ, ਚਾਹੇ ਮਜ਼ਦੂਰ ਹੈ, ਚਾਹੇ ਕਿਸਾਨ ਹੈ, ਸਾਡੇ ਲਈ ਸਭ ਇੱਕ ਬਰਾਬਰ ਨੇ, ਤਾਂ ਕਿ ਕਿਸੇ ਦੀ ਰੋਟੀ ਨਾ ਰੁਕੇ, ਕਿਸੇ ਦਾ ਚੁੱਲ੍ਹਾ ਨਾ ਬੁਝੇ, ਇਹ ਸਾਡਾ ਮੇਨ ਮਕਸਦ ਹੈ। ਤੇ ਪੰਜਾਬ ਹਮੇਸ਼ਾ ਤੁਸੀਂ ਜਿੰਨੇ ਵੀ ਜੇ ਤੁਸੀਂ ਦੇਖੋਗੇ ਕੋਈ ਜਿਹੜੇ ਚੰਗੇ ਸਟੈਂਡਰਡ ਦੇ ਪੱਤਰਕਾਰ ਨੇ ਉਹਨਾਂ ਨੇ ਕੀਤੇ ਹੋਏ ਨੇ। ਪਿਛਲੇ ਦਿਨੀ ਮੈਂ ਰਵੀਸ਼ ਕੁਮਾਰ ਦਾ ਦੇਖ ਰਿਹਾ ਸੀਗਾ, ਉਹਦੇ ਕੀਤਾ ਕਿ ਉਹ ਜੋ ਕਿਸ਼ਤੀਆਂ ਬਣਾਈਆਂ, ਪ੍ਰਿਤਪਾਲ ਸਿੰਘ ਨੇ, ਮੈਂ ਵੀ ਗੱਲ ਕੀਤੀ ਉਹਨਾਂ ਨਾਲ ਕਿ ਸੌ ਕਿਸ਼ਤੀਆਂ ਬਣਾ ਕੇ ਦੇਤੀਆਂ, ਤੇ ਕਹਿੰਦਾ ਹੋਰ ਲੈ ਜਾਓ ਬਣਾ ਕੇ ਜਿਹਨੇ ਲੈਣੀ ਲੈ ਕੇ ਲੈਣੀ। ਤੇ ਉਹਨੇ ਆਪਣਾ ਰੇਲਵੇ ਦਾ ਕੰਟਰੈਕਟ ਰੋਕ ਲਿਆ, ਉਹ ਰੇਲ ਕੋਚ ਫੈਕਟਰੀ ਦੇ ਨੇੜੇ ਆ, ਉਹਨਾਂ ਵਾਸਤੇ ਕਲਪੁਰਜੇ ਬਣਾਉਂਦੇ ਆ। ਸੋ ਅਸੀਂ ਉਹ ਲੋਕ ਆ ਜਿਹੜੇ ਆਪਣਾ ਸਭ ਕੁਝ ਨਿਸ਼ਾਵਰ ਕਰਦੇ। ਸੋ ਇਦਾਂ ਦੀ ਕੋਈ ਪ੍ਰੋਬਲਮ ਨਹੀਂ ਹੋਣੀ ਕਿ ਪੈਸੇ ਘੱਟ ਗਏ ਜਾਂ ਕੋਈ ਹੋਰ। ਤੇ ਸੌ ਕਰੋੜ ਰੁਪਏ ਦਾ ਮੈਂ ਤੁਹਾਨੂੰ ਬਜਟ ਦਾ ਸਾਰਾ ਦੱਸਦਾ, ਤੇ ਹੋਰ ਚਾਹੀਦੇ ਹੋਏ ਨਾਲ ਦੀ ਨਾਲ ਹੋਰ ਕੱਢ ਲਓ, ਕੋਈ ਗੱਲ ਨਹੀਂ। ਇਧਰੋਂ ਉਧਰੋਂ ਜਿਵੇਂ ਸਪੋਰਟਸ ਹੈ, ਸਪੋਰਟਸ ਵਾਸਤੇ ਅਸੀਂ ਬਜਟ ਰੱਖਿਆ ਹੋਇਆ ਸੀ। ਹੁਣ ਗਰਾਊਂਡ ਵੀ ਜਿਹੜੇ ਨੇ ਉਹਨੂੰ ਪਾਣੀ ਭਰ ਗਿਆ, ਗਰਾਊਂਡ ਕਹਾਂ ਕਿੱਥੇ ਗਰਾਊਂਡ ਜਿਹੜੇ ਨੇ ਉਹ ਉੱਚੇ ਨੀਵੇਂ ਹੋ ਗਏ ਹੋਣੇ, ਉਹਨਾਂ ਨੂੰ ਉਹਨਾਂ ਨੂੰ ਵੀ ਠੀਕ ਕਰਨ ਵਾਸਤੇ ਸਪੋਰਟ ਕੋਟੇ ਚੋਂ ਲੈ ਲਾਂਗੇ, ਠੀਕ ਹੈ ਨਾ। ਨਰੇਗਾ ਦੀਆਂ ਦਿਹਾੜੀਆਂ, ਨਰੇਗਾ ਦਾ ਜਿਹੜਾ ਉਹ ਉਹਨਾਂ ਨੂੰ ਲਾਓ ਕੰਮ ਤੇ, ਨਾਲੇ ਉਹਨਾਂ ਨੂੰ ਕੰਮ ਮਿਲੂਗਾ ਤੇ ਨਾਲੇ ਜਿਹੜਾ ਨਰੇਗਾ ਦਾ ਪੈਸਾ ਇਸਤੇਮਾਲ ਹੋਊ। ਸੋ ਜੇ ਕਰਨਾ ਹੋਵੇ ਇਸਤੇਮਾਲ ਤਾਂ ਤਾਂ ਜੋ ਮਰਜ਼ੀ ਹੈ, ਤੁਹਾਡੇ ਕੋਲ ਸਾਰਾ ਬਹੁਤ ਸਮਾਨ। ਜੇ ਤੁਸੀਂ ਘਰੋਂ ਹੀ ਘਰੇ ਹੀ ਲੈ ਕੇ ਜਾਣੇ ਨੇ ਜਾਂ ਫਿਰ ਗੋਲਕਾਂ ਚੋਂ ਲੈ ਕੇ ਆਉਣੇ ਨੇ, ਫਿਰ ਤੁਹਾਡੀ ਮਰਜ਼ੀ ਹੈ ਵੀ ਕੀ ਪਤਾ ਗੋਲਕ ਚੋਂ ਕੱਢੇ ਕਿੰਨੇ ਸੀ, ਦਿੱਤੇ ਕਿੰਨੇ ਨੇ। ਇਹ ਤਾਂ ਹੁਣ ਇਹ ਤਾਂ ਹੁਣ ਸਾਰੀ ਗੱਲ ਹੀ ਕਲੀਅਰ ਹੋ ਗਈ ਨਾ ਹੁਣ ਵੀ ਐਸਜੀਪੀਸੀ ਤੇਲ ਵਾਸਤੇ ਆਰਡਰ ਕਰ ਰਹੀ ਹੈ, ਉਹ ਕਹਿੰਦਾ ਮੈਂ ਤੇਲ ਦੇ ਕੇ ਜਾਊਂਗਾ ਅੱਜ। ਐਸਾ ਤੇਲ ਦਿੱਤਾ ਇਹਨਾਂ ਨੇ ਪਹਿਲਾਂ ਵੀ ਪੰਜਾਬ ਨੂੰ ਨਾ, ਮਤਲਬ ਹਜੇ ਤੱਕ ਪੰਜਾਬ ਠੀਕ ਨਹੀਂ ਹੋਇਆ। ਸੋ ਇਹਨਾਂ ਤੇ ਮੈਂ ਕਹਿੰਦਾ ਯਕੀਨ ਨਾ ਕਰਿਓ, ਇਹ ਇਹ ਇਹਨਾਂ ਨੂੰ ਆਪਦੀ ਜੇਬ ਚੋਂ ਨਹੀਂ ਪੈਸੇ ਕੱਢਣੇ ਆਉਂਦੇ, ਕਿਉਂਕਿ ਮੁਰਗੀ ਜਿੰਨੀ ਮੋਟੀ ਹੋ ਜਾਂਦੀ ਹੈ ਅੰਡਾ ਉਨਾ ਹੀ ਛੋਟਾ ਹੋ ਜਾਂਦਾ। ਸੋ ਜਿੰਨੇ ਕਿਉਂਕਿ ਉਸ ਖੁਰਾਕ ਨੂੰ ਆਪ ਡਾਈਜੈਸਟ ਕਰਨ ਲੱਗ ਜਾਂਦੀ ਹੈ ਉਹਦੀ ਬਾਡੀ। ਸੋ ਇਹਨਾਂ ਦੀਆਂ ਜੇਬਾਂ ਵਨ ਵੇ ਨੇ, ਉਹਨਾਂ 'ਚ ਪੈਸੇ ਜਾ ਸਕਦੇ ਨੇ ਚੇਰਾਪੂੰਜੀ ਦੇ ਬੱਦਲਾਂ ਨੂੰ, ਪਰ ਨਿਕਲ ਨਹੀਂ ਨਿਕਲਣ ਵਾਸਤੇ ਗੋਲਕਾਂ 'ਚ ਮੈਂ ਕਾਹਨੂੰ ਛੋੜਨਾ, ਜਿੰਨੇ ਦੇ ਗਏ ਬਹੁਤ, ਬਸ।
C M ਸਾਹਿਬ, ਕੱਲ ਮੈਚ ਹੈ India Pakistan ਦਾ, ਇੱਕ ਪਾਸੇ
ਹੋਇਆ ਕਿਉਂਕਿ ਦੋ ਰਿਕਾਰਡ ਸਾਹਮਣੇ ਨੇ, ਚਾਹੇ ਉਹ ਫੋਟੋ ਤੇ ਇਸ ਮਾਹੌਲ
ਮੈਂ ਤਾਂ ਪਹਿਲਾਂ ਵੀ ਕਹਿੰਦਾ ਸੀ ਤੇ।